ਹਰ ਸਾਲ ਦੀ ਤਰ੍ਹਾਂ ਜਿਲ੍ਹੇ ਦੇ ਪਿੰਡ ਕੋਟ ਲੱਲੂ ਵਿਖੇ ਸ਼ਹੀਦ ਬਾਬਾ ਸਿੱਧ ਭੋਇ ਜੀ ਦੇ ਮੁੱਖ ਸਥਾਨ ਵਿਖੇ ਸਾਲਾਨਾ ਜੋੜ ਮੇਲਾ ਅਠਾਰਾਂ ਜੂਨ ਤੋਂ ਲੈ ਕੇ ਵੀਹ ਜੂਨ ਤੱਕ ਮਨਾਇਆ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਸ਼ਹੀਦ ਬਾਬਾ ਸਿੱਧ ਭੋਇ ਜੀ ਵੈਲਫੇਅਰ ਕਮੇਟੀ ਪਿੰਡ ਕੋਟ ਲੱਲੂ ਦੇ ਪ੍ਰਧਾਨ ਅਵਤਾਰ ਸਿੰਘ ਧਾਲੀਵਾਲ, ਮੀਤ ਪ੍ਰਧਾਨ ਗਾਗੜ ਸਿੰਘ ਕੋਟ ਲੱਲੂ, ਖਜ਼ਾਨਚੀ ਜੁਗਰਾਜ ਸਿੰਘ ਧਾਲੀਵਾਲ ਤੇ ਸਕੱਤਰ ਲਾਭ ਸਿੰਘ ਧਾਲੀਵਾਲ ਮੱਲ ਸਿੰਘ ਵਾਲਾ ਨੇ ਦੱਸਿਆ, ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਸਮੂਹ ਧਾਲੀਵਾਲ ਭਾਈਚਾਰੇ ਤੇ ਸਮੂਹ ਸਾਧ ਸੰਗਤ ਨੂੰ ਅਪੀਲ ਕੀਤੀ ਹੈ ਕਿ ਸਾਲਾਨਾ ਜੋੜ ਮੇਲੇ ਵਿੱਚ ਬਾਬਾ ਜੀ ਦੇ ਮੁੱਖ ਸਥਾਨ ਪਿੰਡ ਕੋਟ ਲੱਲੂ, ਲੱਲੂਆਣਾ, mansa ਵਿਖੇ ਸ਼ਰਧਾ ਸ਼ਰਧਾ ਸਮੇਤ ਨਤਮਸਤਕ ਹੋਣ ਦੇ ਲਈ ਵੱਧ ਤੋਂ ਵੱਧ ਸੰਗਤਾਂ ਪਰਿਵਾਰ ਸਮੇਤ ਹਾਜ਼ਰੀ ਭਰਨ ਤੇ ਸੰਗਤਾਂ ਵਾਸਤੇ ਗੁਰੂ ਘਰ ਲੰਗਰ, ਠੰਡੇ ਪਾਣੀ ਦੀ ਛਬੀਲ ਆਦਿ ਦਾ ਲੰਗਰ ਅਟੁੱਟ ਵਰਤਿਆ ਜਾਵੇਗਾ ਤੇ ਸਾਧ ਸੰਗਤ ਦੇ ਠਹਿਰਨ ਵਾਸਤੇ ਕਮਰੇ, ਬਾਹਰ ਟੈਂਟਾਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਪੰਖੇ, ਕੂਲਰ ਆਦਿ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਜਾਵੇਗਾ। ਨਾਲ ਖੂਨਦਾਨ ਕੈਂਪ ਤੇ ਮੁਫਤ ਮੈਡੀਕਲ ਕੈਂਪ ਵੀ ਲਗਾਇਆ ਜਾ ਰਿਹਾ ਹੈ। tvharyanapunjab ਲਈ mansa ਤੋਂ ਬਿਕਰਮਜੀਤ ਸਿੰਘ ਵਿੱਕੀ ਦੀ ਰਿਪੋਰਟ।
ਹਾਂਜੀ, ਧੰਨ ਧੰਨ ਸ਼ਹੀਦ ਬਾਬਾ ਸਿੱਧ ਭੋਈ ਜੀ। ਮੈਂ ਸਮੂਹ ਧਾਰੀਵਾਲ ਭਾਈਚਾਰੇ ਦੀ ਸਾਧ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਬਾਬਾ ਸ਼ਹੀਦ ਬਾਬਾ ਸਿੱਧ ਭੋਈ ਜੀ ਦੇ ਮੁੱਖ ਸਥਾਨ ਪਿੰਡ ਕੋਟ ਲੱਲੂ ਵਿਖੇ ਮਿਤੀ ਅਠਾਰਾਂ, ਉੱਨੀ, ਵੀਹ ਜੂਨ ਨੂੰ ਜਿਹੜਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਸਾਰੇ ਹੀ ਵੀਰਾਂ ਨੂੰ, ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਬਾਬਾ ਜੀ ਦੇ ਇਸ ਸਾਲਾਨਾ ਜੋੜ ਮੇਲੇ 'ਚ ਵੱਧ ਤੋਂ ਵੱਧ ਸੰਗਤਾਂ ਨੇ ਪਰਿਵਾਰ ਸਮੇਤ ਪਹੁੰਚਣ ਦੀ ਕਿਰਪਾਲਤਾ ਕਰਨੀ। ਇਸ ਸਾਲਾਨਾ ਜੋੜ ਮੇਲੇ ਵਿੱਚ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਵਗੈਰਾ ਦੇ, ਪਾਣੀ ਵਗੈਰਾ ਦੇ, ਹੋਰ ਸਾਰੇ ਹੀ ਸੰਗਤਾਂ ਲਈ ਪ੍ਰਬੰਧ ਕੀਤੇ ਗਏ ਹਨ। ਸੋ ਸਾਰੇ ਹੀ ਸੰਗਤ ਨੂੰ ਬੇਨਤੀ ਹੈ ਕਿ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਵਿੱਚ ਤੁਸੀਂ ਮਿਤੀ ਅਠਾਰਾਂ, ਉੱਨੀ, ਵੀਹ ਜੂਨ ਦੋ ਹਜ਼ਾਰ ਚੌਵੀ ਨੂੰ ਵੱਧ ਤੋਂ ਵੱਧ ਸੰਗਤਾਂ ਨੇ ਇਸ ਸਾਲਾਨਾ ਜੋੜ ਵਿੱਚ ਪਹੁੰਚ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਨੇ ਬਾਬਾ ਜੀ?
ਇੱਥੇ ਸੰਗਤਾਂ ਬਹੁਤ ਸਾਰੇ Punjab ਦੇ ਕੋਨੇ-ਕੋਨੇ ਚੋਂ, ਰਾਜਸਥਾਨ ਚੋਂ, ਹਰਿਆਣੇ ਚੋਂ, ਦਿੱਲੀ ਤੋਂ ਅਤੇ ਬਾਹਰੋਂ ਵੀ ਕੈਨੇਡਾ, ਅਮੈਰੀਕਾ, ਆਸਟ੍ਰੇਲੀਆ ਵਗੈਰਾ ਚੋਂ ਵੀ ਸੰਗਤ ਵੱਧ ਤੋਂ ਵੱਧ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ 'ਚ ਬਹੁਤ ਹੀ ਉਤਸ਼ਾਹ ਅਤੇ ਸ਼ਰਧਾ ਨਾਲ ਇਸ ਥਾਂ ਨੂੰ ਨਤਮਸਤਕ ਹੋਣ ਲਈ ਪਹੁੰਚਦੀ ਹੈ।
ਰਹਿਣ ਰੁਕਣ ਦਾ ਕੋਈ ਪ੍ਰਬੰਧ ਕਿਸ ਤਰੀਕੇ ਨਾਲ?
ਹਾਂਜੀ, ਇਸ ਰਹਿਣ ਲਈ ਪ੍ਰਬੰਧ ਹੈ ਸਾਡੇ ਕੋਲੇ, ਕਮਰੇ ਵੀ ਹੈਗੇ ਨੇ, ਬਰਾਂਡੇ ਵੀ ਹੈਗੇ ਨੇ, ਪਰ ਸੰਗਤ ਓਪਨ ਟੈਂਟਾਂ ਦੇ ਵਿੱਚ, ਟੈਂਟਾਂ ਦਾ ਪ੍ਰਬੰਧ ਬਹੁਤ ਜ਼ਿਆਦਾ ਕੀਤਾ ਜਾਊਗਾ। ਇੰਨੀ ਸੰਗਤ ਆਉਂਦੀ ਹੈ ਕਿ ਸ ਸੰਗਤ ਲਈ ਟੈਂਟ ਵਗੈਰਾ, ਪੱਖੇ ਵਗੈਰਾ, ਕੂਲਰ ਵਗੈਰਾ ਬਹੁਤ ਚੰਗੀ ਤਰ੍ਹਾਂ ਪ੍ਰਬੰਧ ਕੀਤੇ ਜਾਂਦੇ ਹਨ।
ਉਹ ਮਾਰਦਾ ਪੋਸਟਰ।
ਕਿਹੜਾ?
ਦੀਵਾਲੀ ਦੇ ਨਵੇਂ ਸਾਲ ਦੇ ਉਹਨਾਂ ਨੂੰ। ਹੂੰ, ਇੱਧਰੋਂ ਮਾਰ ਕੇ ਦੇਖ ਲੰਮਾ ਸ਼ਾਟ ਦੀਵਾਲੀ ਦਾ।
ਰਹਿੰਦੀ ਆ।
ਹਾਂ, ਫਰੇਮ ਵਧੀਆ। ਇੱਕ ਤਾਂ ਹਾਂ ਮਾਰ ਲਾਂਗੇ ਸਿਖਰ ਤੋਂ ਹਨਾ।